ਬਠਿੰਡਾ ਦੇ ਦੱਸੇ ਕਿ ਐਨਐਫਐਲ ਕਲੋਨੀ ਦੇ ਵਿੱਚ ਐਡਵੋਕੇਟ ਤੇ ਫਾਇਰਿੰਗ ਹੋਈ। ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਐਸਪੀ ਸਿਟੀ ਨਰਿੰਦਰ ਸਿੰਘ ਮੌਕੇ ਤੇ ਪਹੁੰਚੇ ਤੇ ਇਸ ਮੌਕੇ ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਐਡਵੋਕੇਟ ਯਸ਼ਪਿੰਦਰ ਸਿੰਘ ਤੇ ਫਾਇਰਿੰਗ ਹੋਈ ਹੈ। ਗੋਲੀ ਐਡਵੋਕੇਟ ਦੀ ਲੱਤ ਦੇ ਵਿੱਚ ਜਾ ਕੇ ਲੱਗੀ ਹੈ ਅਤੇ ਬਠਿੰਡਾ ਦੇ ਇੱਕ ਨਿੱਜੀ ਹਸਪਤਾਲ 'ਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤੇ ਬਠਿੰਡਾ ਦੇ ਵਿੱਚ ਵਕੀਲ ਤੇ ਫਾਇਰਿੰਗ ਹੋਈ ਹੈ। ਕਾਰ ਸਵਾਰਾਂ ਦੇ ਵੱਲੋਂ ਵਕੀਲ ਨੂੰ ਗੋਲੀਆਂ ਮਾਰੀਆਂ ਗਈਆਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇੱਕ ਵਕੀਲ ਤੇ ਗੋਲੀਆਂ ਚਲਾਈਆਂ ਗਈਆਂ ਨੇ। ਮੋਟਰਸਾਈਕਲ ਤੇ ਐਡਵੋਕੇਟ ਘਰ ਵਾਪਸ ਜਾ ਰਿਹਾ ਸੀ। ਯਸ਼ਪਿੰਦਰ, ਵਕੀਲ ਦਾ ਨਾਮ ਜਿਹੜਾ ਹੈ ਯਸ਼ਪਿੰਦਰ ਦੱਸਿਆ ਜਾ ਰਿਹਾ ਹੈ ਤੇ ਐਡਵੋਕੇਟ ਯਸ਼ਪਿੰਦਰ ਜਿਹੜਾ ਹੈ ਉਹ ਮੋਟਰਸਾਈਕਲ ਤੇ ਆਪਣੇ ਘਰ ਵਾਪਸ ਜਾ ਰਿਹਾ ਸੀ ਜਿਸ ਵੇਲੇ ਇਹ ਘਟਨਾ ਵਾਪਰੀ ਹੈ।
ਇਹ 4 ਵਜੇ ਦੇ ਕਰੀਬ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਯਸ਼ਪਿੰਦਰ ਨਾਮ ਦਾ ਵਿਅਕਤੀ ਹੈ ਜੋ ਕਿ ਪੇਸ਼ੇ ਵਜੋਂ ਐਡਵੋਕੇਟ ਦਾ ਕੰਮ ਕਰਦਾ ਹੈ ਤੇ ਇੱਥੇ ਢਿੱਲੋਂ ਨਗਰ ਬਠਿੰਡਾ ਦੇ ਵਿੱਚ ਰਹਿਣ ਵਾਲਾ ਹੈਗਾ ਤੇ ਗਨ ਸ਼ਾਟ ਇੰਜਰੀ ਦੇ ਨਾਲ ਆਦੇਸ਼ ਹਸਪੀਟਲ ਦੇ ਵਿੱਚ ਜਿਹੜਾ ਹੈਗਾ ਦਾਖਲ ਹੋਇਆ ਹੈ। ਸਾਡੇ ਵੱਲੋਂ ਮੌਕਾ ਪਰ ਟੀਮਾਂ ਜਿਹੜੀਆਂ ਹੈਗੀਆਂ ਨੇ ਰਵਾਨਾ ਕਰ ਦਿੱਤੀਆਂ ਗਈਆਂ ਸੀਗੀਆਂ। ਅਸੀਂ ਮੌਕੇ ਪਰ ਆਏ ਹਾਂ ਤੇ ਇਹ ਜਿਹੜੀ ਹੈਗੀ ਹੈ ਇਸ ਮੁਕੱਦਮਾ ਇਸ ਘਟਨਾ ਦੇ ਸੰਬੰਧ ਦੇ ਵਿੱਚ ਅਸੀਂ ਉਹਨਾਂ ਦੇ ਬਿਆਨ ਕਲਮਬੰਦ ਕਰਕੇ ਮੁਕੱਦਮਾ ਦਰਜ ਕਰਾਂਗੇ ਤੇ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਅਸੀਂ ਇਹਦੇ ਵਿੱਚ ਗਠਿਤ ਕਰ ਦਿੱਤੀਆਂ ਗਈਆਂ। ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ DSP D, DSP city 2, CIA ਤੇ ਐਸਐਚਓ ਥਰਮਲ ਦੀ ਜਿਹੜੀ ਹੈਗੀ ਇਸ ਘਟਨਾ ਦੇ ਸੰਬੰਧ ਵਿੱਚ ਡਿਊਟੀ ਲਗਾਈ ਗਈ ਹੈ। ਸੋ ਪ੍ਰੀਲਿਮਿਨਰੀ ਜਿਹੜੀ ਹੈਗੀ ਹੈ ਦੱਸਣ ਮੁਤਾਬਕ ਇਹ ਸੀਗਾ ਕਿ ਜਿੱਦਾਂ ਉਹਨਾਂ ਨੇ ਦੱਸਿਆ ਯਸ਼ਪਾਲ ਨੇ ਕਿ ਮੈਂ ਇੱਥੋਂ ਜਾ ਰਿਹਾ ਸੀਗਾ ਤੇ ਜਦੋਂ ਗੇਟ ਦੇ ਕੋਲ ਪਹੁੰਚਿਆ ਤਾਂ ਉੱਥੇ ਦੋ ਬੰਦੇ ਜਿਹੜੇ ਗੱਡੀ ਦੇ ਵਿੱਚ ਆਉਂਦੇ ਆ ਤੇ ਗੱਡੀ ਦੇ ਵਿੱਚ ਉਤਰ ਕੇ ਜਿਹੜਾ ਹੈਗਾ ਉਹਨਾਂ ਨੇ ਇਹਦੇ ਉੱਪਰ ਫਾਇਰਿੰਗ ਕਰ ਦਿੱਤਾ। ਉਹਨਾਂ ਦੇ ਫੇਸ ਕਵਰ ਸੀਗੇ। ਸੋ ਇਹ ਜਿਹੜੇ ਬੰਦੇ ਤੇ ਲੱਤ ਤੇ ਗੋਲੀ ਵੱਜੀ ਹੈ ਉਹਦੇ ਦੱਸਣ ਮੁਤਾਬਕ ਹੈਗਾ। ਫਰਦਰ ਜਿਹੜਾ ਹੈਗਾ ਇਹ ਸਾਰੀ ਚੀਜ਼ਾਂ ਵਾਸਤੇ ਅਸੀਂ ਟਰੇਸ ਕਰਨ ਲਈ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਨੇ ਤੇ ਜਲਦੀ ਹੀ ਜਿਹੜਾ ਹੈਗਾ ਇਸ ਘਟਨਾ ਸੰਬੰਧੀ ਅਸੀਂ ਜਾਂਚ ਮੁਕੰਮਲ ਕਰਕੇ ਜੋ ਬਣਦੀ ਐਕਸ਼ਨ ਹੋਊਗਾ ਲਿਆ ਜਾਊਗਾ ਸਾਡੇ ਵੱਲੋਂ।
ਸਰ, ਵਕੀਲ ਦੇ ਹਾਲਾਤ ਕਿਵੇਂ ਨੇ? ਗਨ ਸ਼ਾਟ ਇੰਜਰੀ ਕਿਸ ਜਗ੍ਹਾ ਤੇ ਔਰ ਕਿੰਨੇ ਫਾਇਰ ਹੋਏ ਨੇ?
ਲੱਤ ਦੇ ਉੱਪਰ ਇੱਕ ਗੋਲੀ ਲੱਗੀ ਹੋਈ ਹੈ ਉਹਨਾਂ ਦੇ, ਅਦਰਵਾਈਜ਼ he is stable ਤੇ ਇਸ ਟਾਈਮ ਠੀਕ ਨੇ ਤੇ ਅਦਰਵਾਈਜ਼ ਜਿਹੜਾ ਹੈਗਾ ਆਦੇਸ਼ ਹਸਪੀਟਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ।
ਹਮਲਾ ਕਰਨ ਦਾ ਸਰ ਪਤਾ ਲੱਗਿਆ ਕੌਣ ਨੇ ਹੁਣ ਤੱਕ?
ਜਿਹੜੇ ਉਹਨਾਂ ਦੇ ਦੱਸਣ ਮੁਤਾਬਕ ਸੀਗਾ ਕਿ ਦੋ ਬੰਦੇ ਗੱਡੀ ਦੇ ਉੱਪਰ ਆ ਕੇ ਜਿਹੜੇ ਹੈਗੇ ਉਹਨਾਂ ਨੇ ਗੋਲੀ ਚਲਾਈ ਹੈ। ਬਾਕੀ ਜਿਹੜੀ ਤਫਤੀਸ਼ ਦੌਰਾਨ ਤੱਥ ਜਿਹੜੇ ਸਾਹਮਣੇ ਆਉਣਗੇ ਉਸ ਮੁਤਾਬਕ ਹੀ ਜਿਹੜਾ ਟਰੇਸ ਹੋਊਗਾ ਕਿ ਕੌਣ ਬੰਦੇ ਸੀਗੇ, ਕਿਸ ਮੰਤਵ ਲਈ ਆਏ ਸੀਗੇ, ਕਿ ਕੀ ਵਜ੍ਹਾ ਰੰਜਿਸ਼ ਕੀ ਹੈਗੀ ਹੈ, ਉਹਨਾਂ ਸਾਰੇ ਪਹਿਲੋਂ ਤੇ ਜਾਂਚ ਕੀਤੀ ਜਾ ਰਹੀ ਹੈ।